ਤੈਨੂੰ ਕੀ ਲੱਗਦਾ ਵੀ ਕੁੜੀਆਂ ਰਾਤ ਨੂੰ ਵਾਕ ਕਰਨ ਦੀਆਂ ਵਾ ਤੇ ਤੂੰ ਦੋ ਚਾਰ ਗੇੜੇ ਜੇ ਮਾਰੇਗਾ ਤੇ ਕੁੜੀ ਤੇਰੇ ਨਾਲ ਸੈੱਟ ਹੋ ਜੂ?
ਤੂੰ ਕਾਹਨੂੰ ਸੈੱਟ ਹੁੰਦੀ ਆ? ਤੂੰ ਨਹੀਂ ਸੈੱਟ ਹੁੰਦੀ।
ਹੈ? ਜਾਂ ਫਿਰ ਤੂੰ ਕਹਿੰਦਾ ਕਿ ਕੁੜੀ ਤੇਰੇ ਨਾਲ ਬੈਠ ਗਈ ਆ, ਹਨਾ, ਤੇ ਹੁਣ ਜੇ ਉਹ ਤੇਰੇ ਨਾਲ ਬਹਿ ਗਈ ਆ ਤੇ ਉਹ ਪੱਕਾ ਤੇਰੇ ਨਾਲ ਰੈਡੀ ਹੋਣ ਲਈ ਬੈਠੀ ਆ। ਮੈਂ ਕਿਹਾ ਤੈਨੂੰ ਮੱਤ ਦੇਣ ਲਈ ਬੈਠੀ ਆ ਮੈਂ। ਮੈਂ ਕਿਹਾ ਅੱਜ ਤੇ ਰੋਕਤਾ ਤੂੰ, ਮੈਂ ਕਿਹਾ ਅੱਗੇ ਤੋਂ ਆਹ ਸ਼ਕਲ ਨੂੰ ਮੈਂ ਕਿਹਾ ਰਸਤੇ 'ਚ ਕਿਤੇ ਘੇਰ ਨਾ ਲਈ।
ਇਹ ਸ਼ਕਲ ਨੂੰ ਦੇਖ ਕੇ ਗੱਡੀ ਨਾ ਰੋਕੀ, ਛੱਤਰ ਲਾ ਲਈ।
ਮੈਂ ਵਿਆਹ ਨਹੀਂ ਕਰਾਣਾ ਤੇ ਟੈਸਟ ਟਿਊਬ ਬੇਬੀ ਕਨਸੀਵ ਕੀਤਾ ਹੋਇਆ ਤਾਂ ਜੋ ਮੈਂ ਸਿੰਗਲ ਪੇਰੈਂਟਿੰਗ ਕਰਾਂ।
ਵਿਆਹ ਤਾਂ ਤੇਰਾ ਊਂ ਨਹੀਂ ਹੁੰਦਾ ਹੈਗਾ, ਵਿਆਹ ਕਰਾ ਕੇ ਅਗਲੇ ਨੇ ਡੋਬਣਾ।
ਦੀਆਂ ਕੁੜੀਆਂ ਨੂੰ ਨਾ ਚੱਜ ਦਾ ਘਰ ਵਾਲਾ ਮਿਲਣਾ ਬਹੁਤ ਕਿਸਮਤ ਦੀ ਗੱਲ ਆ।
ਤੂੰ ਬਹੁਤ ਚੱਜ ਦੀ ਆਂ, ਘਰ ਵਾਲਾ ਨਹੀਂ ਚੱਜ ਦਾ ਮਿਲਦਾ।
ਸ਼ਰੇਆਮ ਕਹਿੰਦੀ ਆ ਕਿ ਜਦੋਂ ਮੇਰੇ ਤੇ ਕੋਈ ਕੱਲ ਨੂੰ ਵੀ ਪ੍ਰੋਬਲਮ ਆਏਗੀ, ਜੇ ਮੇਰੇ ਕਿਸੇ ਨੇ ਹੱਥ ਨਾ ਫੜੇ ਤੇ ਮੈਂ ਉਹਦਾ ਸਿਰ ਹੀ ਪਾੜ ਕੇ ਆਉਂਗੀ, ਠੀਕ ਆ? ਉਸ ਤੋਂ ਬਾਅਦ ਕਾਨੂੰਨ ਜੋ ਕਰਦਾ, ਕਾਨੂੰਨ ਵੈਸੇ ਵੀ ਕਿਸੇ ਨਾਲ ਕਦੀ
ਫੇਰ ਕਾਹਤੋਂ ਦਿਹਾਈ ਪਾਈ ਤੀ ਤੈਨੇ? ਪੈਲਸ 'ਚ ਲੜਾਈ ਹੋਈ ਤੀ ਤੇਰੀ, ਉਦੋਂ ਕਾਹਤੋਂ ਦਿਹਾਈ ਪਾਉਂਦੀ ਤੀ?
ਦਾ ਕਾਨੂੰਨ ਵੈਸੇ ਵੀ ਕਿਸੇ ਨਾਲ ਕਦੀ ਇਨਸਾਫ ਉਨਸੂਫ ਕਰਦਾ ਨਹੀਂ ਆ। ਜਿੱਧਰ ਪੱਲੜਾ ਭਾਰਾ ਹੁੰਦਾ ਆ, ਉਧਰ ਹੀ ਸਾਰੇ ਖੜੇ ਹੋ ਜਾਂਦੇ।
ਤੂੰ ਵੀ ਉਸੇ ਦੀ ਆ ਜਿਹਦੇ ਕੋਲ ਪੈਸਾ, ਉਸੇ ਨਾਲ ਹੀ ਤੁਰ ਪੈਂਦੀ ਆ।